ਜਦੋਂ ਅਸੀਂ ਕੂਚ ਦੀ ਪੁਸਤਕ ਤਿੰਨ ਅਧਿਆਇ ਪੜ੍ਹਦੇ ਹਾਂ ਨਾ ਅਸੀਂ, ਹਾਲੇਲੂਇਆ, ਉਸ ਜਗ੍ਹਾ ਤੇ ਵੀ ਮੂਸਾ ਜਿਹੜਾ ਸੀ ਭੇਡ ਬੱਕਰੀਆਂ ਚਾਰਦਾ ਸੀ, ਇੱਜੜ ਚਾਰਦਾ ਸੀ ਉਸ ਸਮੇਂ। ਹਾਲੇਲੂਇਆ। ਤਾਂ ਪਰਮੇਸ਼ਰ ਨੇ ਉਹਨੂੰ ਆ- ਝਾੜੀ ਵਿੱਚ ਦੀ ਦਰਸ਼ਨ ਦਿੱਤਾ, ਅੱਗ ਦੇ ਵਿੱਚ ਦੀ ਦਰਸ਼ਨ ਦਿੱਤਾ ਉਹਨੇ ਉਸ ਸਮੇਂ। ਹਾਲੇਲੂਇਆ। ਪਰ ਹਾਲਤ ਕਿੱਦਾਂ ਦੀ ਸੀ? ਉਹ ਚ- ਮੂਸਾ ਦਿਖਦਾ ਸੀ, ਝਾੜੀ ਵਿੱਚ ਅੱਗ ਤਾਂ ਬਲਦੀ ਆ ਪਰ ਇਹ ਸੜਦੀ ਨਹੀਂ ਹੈਗੀ। ਹਾਲੇਲੂਇਆ। ਕਿਉਂਕਿ ਜਦੋਂ ਪਵਿੱਤਰ ਆਤਮਾ ਉਤਰਦਾ ਆ, ਉਹ ਪਵਿੱਤਰ ਆਤਮਾ ਕੀ ਆ? ਸ਼ੈਤਾਨ ਨੂੰ ਸਾੜਦਾ ਆ, ਉਹ ਸ਼ੈਤਾਨ ਦੇ ਕੰਮਾਂ ਨੂੰ ਸਾੜਦਾ ਆ, ਪਾਪ ਨੂੰ ਸ਼ਾ- ਸਾੜਦਾ ਆ, ਪਰ ਤੁਹਾਡਾ ਕੋਈ ਨੁਕਸਾਨ ਨਹੀਂ ਕਰਦਾ ਉਹ। ਹਾਲੇਲੂਇਆ। ਕਿਉਂਕਿ ਇਸ ਜਗ੍ਹਾ ਦੇ ਉੱਤੇ ਮੂਸਾ ਨੇ ਝਾੜੀ ਤਾਂ ਜਲਦੀ ਦੇਖੀ, ਪਰ ਉਹ ਝਾੜੀ ਜਲੀ ਨਹੀਂ, ਕਿਉਂਕਿ ਉਹਦੇ ਵਿੱਚ ਖੁਦ ਪਰਮੇਸ਼ਰ ਸੀਗਾ। ਜਦੋਂ ਪਰਮੇਸ਼ਰ ਤੁਹਾਡੇ ਅੰਦਰ ਆ ਗਿਆ ਨਾ, ਤਾਂ ਪਰਮੇਸ਼ਰ ਦੇ ਕੰਮ ਹੋਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਪਰਮੇਸ਼ਰ ਜਿਹੜਾ ਹੈ ਮਹਾਨ ਪਰਮੇਸ਼ਰ ਆ, ਮੁੱਢ ਤੋਂ ਹੀ ਕੰਮ ਕਰਨ ਵਾਲਾ ਪਰਮੇਸ਼ਰ ਆ, ਵੱਖਰਿਆਂ ਕਰਕੇ ਕੰਮ ਕਰਨ ਵਾਲਾ ਪਰਮੇਸ਼ਰ ਆ। ਹਾਲੇਲੂਇਆ।